ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਕੱਖ ਵੱਢ ਲਏ ਆਪਣੇ ਟੁੱਕ ਤੇ ਵਿਹਲੇ।
ਹਾਂਜੀ।
ਬੋਲਾ ਇੱਧਰ ਆਪਣੀ ਡਿਊਟੀ 'ਤੇ ਲੱਗਿਆ ਵਾ ਤਾਂ ਇਹਨੇ ਵੀ ਖਾਸਾ ਸਾਫ਼ ਕਰਤਾ ਜੱਦੇ ਨੇ।
ਹੂੰ, ਇੱਧਰ ਤਾਂ ਘੱਟੇ, ਉਧਰ ਹੀ ਜ਼ਿਆਦਾ ਤਾ ਜੀ।
ਹੂੰ
ਇੱਧਰ ਤਾਂ ਥੋੜਾ ਹੀ ਰਹਿ ਗਿਆ।
ਹੁਣ ਇਹਦੇ ਵਿੱਚ ਆਪਾਂ ਰੇਹ ਦੀ ਲਿਆਈਏ ਭਰ ਕੇ ਇੱਕ ਰੇੜਾ ਉੱਥੀ ਤੇ ਜਿੱਥੇ ਤੋਂ ਟਰਾਲਾ ਫਸਿਆ ਤਾ, ਢੇਰ ਚੋਂ ਤਾਂ ਨਿਕਲਣਾ ਨਹੀਂ ਹੈਗਾ
ਹੂੰ। ਹਾਂਜੀ, ਮੀਂਹ ਕਰਕੇ ਵੀ ਉਂ ਵੀ ਪਾਣੀ ਖੜਾ ਹੁਣ ਵਿੱਚ।
ਪਾਣੀ ਖੜਾ। ਹੁਣ ਇੱਥੇ ਬੂਟੇ ਆਪਾਂ ਨੇ ਕੈਂਸਲ ਕਰਤੇ ਯਾਰ,
ਠੀਕ ਹੈ ਜੀ।
ਜਿਹੜੇ ਉਰੇ ਤੇ ਉਹ ਨਹੀਂ ਲਾਉਣੇ, ਕਿਉਂਕਿ ਜੇ ਬੂਟਾ ਐਡਾ ਵੀ ਹੋ ਗਿਆ ਉਰੇ, ਜ਼ਿਆਦਾ ਇੱਧਰਲੀ ਹਵਾ ਪੈਂਦੀ ਹੈ ਸਿਆਲ ਵਿੱਚ ਧੁੱਪਾਂ, ਉਹ ਉੱਥੇ ਤੱਕ ਸ਼ੌਰਾ ਕਰਕੇ ਇਹਨੇ ਕੁਝ ਨਹੀਂ ਹੋਣ ਦੇਣਾ।
ਹੂੰ। ਹਾਂਜੀ।
ਇਹਦੇ ਨਾਲ ਇਹਨੂੰ ਆਪਾਂ ਕੰਧ ਕਿ ਨਹੀਂ ਲਾ ਦੇਣੇ ਤਿੰਨੇ, ਨਾਲੇ ਕੰਧ ਨੇ ਪਰਾਂ ਨੂੰ ਨਹੀਂ ਜਾਣ ਦੇਣੇ।
ਉਹ ਇੱਕ ਉੱਥੇ, ਹਾਂਜੀ, ਇੱਕ ਉਹ ਆ ਤੀਆ ਉੱਧਰ।
ਹਾਂ, ਤਿੰਨੇ ਦੂਰ ਦੂਰ ਲਾ ਦੇਣੇ ਐ ਲੋਕੇਸ਼ਨ ਜੀ ਬਣਾ ਕੇ ਉਧਰ ਲੋਟ ਰਹੂਗੇ।
ਹੂੰ। ਹਾਂਜੀ।
ਜਿਹੜੀ ਜਾਮਣ ਅਮਰੂਦ ਆ ਤੇਰੇ ਉਹ ਬਾੜੇ ਚ ਲਾ ਦੇ,
ਉਹ ਤਾਂ ਬਾਬਾ ਜੀ ਬਾੜੇ 'ਚ ਕਹਿ ਕੇ ਗਏ ਆ।
ਉਹ ਵੱਡੇ ਹੋ ਜਾਂਦੇ ਆ ਨਾ ਬਹੁਤ।
ਹੂੰ।
ਆਦੇ ਨਿੰਮ ਨੂੰ ਪੱਤੇ ਕਿਕਣਾ ਨਿਕਲਦੇ ਉੱਪਰ ਜਾਂਦੀ ਮਾਰਦੀ ਫਰਾਟੇ।
ਹੋਰ ਹੀ।
ਉਧਰ ਭੋਲੂ ਬਾਈ ਦੇ ਮਿਸਤਰੀ ਆ ਗਿਆ ਹੈ।
ਹਾਂਜੀ।
ਚੱਲ ਗੇੜਾ ਤਾਂ ਹੀ ਕਹਿੰਦਾ ਤਾਂ ਆ ਗਿਆ ਮਿਸਤਰੀ, ਮੈਂ ਚੱਲ ਆਉਂਦਾ ਗੇੜਾ ਮਾਰ ਕੇ ਆਉਂਦੇ ਆ, ਜੇ ਕੱਖ ਲਈ ਆਉਂਦਾ ਤਾਂ।
ਤਾਂ ਹੀ
ਉਹਦੇ ਤੇਰੀ ਜੜ ਚ ਪਿਆ। ਹਾਂ, ਚੱਕ ਦੇ ਤੇ
ਤਾਂ ਹੀ ਤਾਇਆ ਜੀ ਨੇ ਸਵੇਰੇ ਚੱਕ ਭਰਤਾ ਦਾ ਪਾਣੀ ਦਾ, ਨਾਲੇ ਕੜਾ ਸਾਤੇ ਗਾਟਰ ਚਗਾਇਆ ਤਾ।
ਚੱਕ ਨਹੀਂ ਭਰਿਆ ਪਾਣੀ ਤਾਂ ਖੁਰਲੀ ਭਰੀ ਆ।
ਨਾ ਕੜਾਹਾ, ਕੜਾਹਾ ਭਰਿਆ।
ਹਾਂ, ਕੜਾਹਾ ਖੁਰਲੀ ਚੱਕ ਚ ਤਾਂ ਗੁੜ ਪੈਂਦਾ ਹੁੰਦਾ।
ਚੱਕ ਕਹਤਾ। ਹਾਂ ਹਾਂ, ਉਹੀ ਕੜਾਹਾ ਕਹਿਣਾ ਤਾ।
ਹੋਰ ਆ ਵੀ ਲਾ ਦਈਏ ਅੱਜ ਬੂਟੇ, ਹੁਣ ਨਵੇੜੀਏ ਇਹਨਾਂ ਦਾ, ਮਾਰ ਕੇ ਆਈਏ ਗੇੜਾ ਉਧਰ।
ਹਾਂਜੀ। ਚਲੋ ਜੀ।
ਲਓ ਜੀ, ਫਿਰ ਇੱਥੇ ਕੈਂਸਲ ਕਰਕੇ ਅਸੀਂ ਲਾਤੇ ਗੁਲਾਬ। ਅਸੀਂ ਕਿਹਾ ਵੀ ਇਹ ਫਿਰ ਬਹੁਤਾ ਉੱਚਾ ਨਹੀਂ ਜਾਊਂਗੇ ਨਾ ਤਰਨੀ।
ਹਾਂਜੀ।
ਇਹ ਦਰਖਤ ਲਾਤੇ ਉਹ ਕੰਧ ਗੈਲ ਤਿੰਨ, ਕੰਧ ਦੇ ਗੈਲ ਟੋਆ ਮਾਰ ਕੇ ਦੇਸੀ ਰੇਹ ਪਾ ਕੇ ਕੰਧ ਦੇ ਗੈਲ ਇੱਕ ਉਰੇ ਬਣਾਤਾ ਆਪਾਂ ਨੇ, ਦੂਜਾ ਉਰੇ, ਤੀਜਾ ਉੱਥੇ। ਇੱਥੇ ਲਾਤੇ ਗੁਲਾਬ, ਵੀ ਗੁਲਾਬ ਆਏ ਆ ਵੀ ਛੋਟੇ ਹੀ ਰਹੂੰਗੇ। ਮੈਂ ਕਿਹਾ ਵੀ ਟੋਆ ਮਾਰ ਲਾ, ਬੋਲੇ ਨੂੰ ਕਿਹਾ ਡੂੰਘਾ, ਫਿਰ ਲਾਉਂਦੇ ਆ ਇੱਥੇ ਰੇਹ ਪਾ ਕੇ ਦੇਸੀ। ਕਰਦੇ ਇਹਨਾਂ ਦੀ ਸਫਾਈ, ਜਿਹੜੇ ਟਾਹਣੀਆਂ ਨਾ ਵੜਦੀ ਕੋਈ ਥੱਲੇ ਤੇ ਕਿਤੇ ਜੜੇ ਤਣਾ ਹੀ ਵੜ ਦੇਵੇ।
ਇਹ ਜੀ ਉਹ ਵੜਦਾ।
ਹਾਂ, ਥੱਲੇ ਇੱਟਾਂ ਨਿਕਲਦੀਆਂ ਬੋਲੇ। ਰੋੜੇ ਕੱਢੀ ਜਾਈ, ਰੋੜੇ, ਰੋੜਾ ਨਿਕਾਲਦੀ, ਰੋੜਾ ਜੋ ਪੱਥਰ ਹੈ ਮਿੱਟੀ ਮੇ ਸੇ। ਹਾਂ, ਅਜੇ ਵੀ ਨਿਕਲੀ ਜਾਂਦੇ ਥੱਲੇ, ਦੇਖ ਲੈ, ਨਾਲੇ ਇੰਨੀ ਮਿੱਟੀ ਚੱਕਤੀ।
ਨਾਲੇ ਦੇਖੋ ਕਿੱਡੇ ਕਿੱਡੇ ਖੜੇ।
ਚੱਲ ਫੁੱਟ ਕੁ ਡੂੰਘਾ ਕਰਾ ਲਈ ਤੇ ਠੀਕ ਆ,
ਠੀਕ ਹੈ ਜੀ।
ਫੁੱਟ ਕੁ ਡੂੰਘਾ ਹੋਇਆ ਵਾ ਫਿਰ ਲੋਟ ਆਜੂ। ਪਰ ਐਂ ਦੇ ਤਾਂ ਤੋੜਨੇ ਨੂੰ ਉਹੀ ਨਾ ਵੜਦੀ ਦੇ ਲੈ, ਨਿੰਬੂ ਲੱਗੇ ਵੇ ਆ ਇਹਨੂੰ।
ਹਾਂਜੀ, ਇੱਕ, ਦੋ, ਤਿੰਨ, ਚਾਰ,
ਚਾਰ ਹਾਈਬ੍ਰਿਡ ਆ।
ਚਾਰ।
ਚੱਲ ਦੇਖਦੇ ਆ। ਬਸ ਠੀਕ ਆ,
ਮੈਂ ਦੇਖ ਲਓ ਜੀ ਸਿੱਧਾ ਜਾਏ।
ਠੀਕ ਹੈ।
ਬਸ ਕਿ ਮਿੱਟੀ ਸਬਜ਼ੀ ਦੀ ਪਾ ਦੇ, ਪਾ ਦੇ ਹੋਰ।
पानी पाएगा अपने ही फर लेगा।
ਉਹ ਤਾਂ ਜੜ ਤਾਂ ਫੜ ਹੋ ਜਾਣੀ। ਪਾ ਦੇ, ਪਾ ਦੇ, ਸਾਰੀ ਉਹ ਪਾ ਦੇ ਮਿੱਟੀ।
सारे मत
ਹਾਂ ਹਾਂ ਭਰ ਦੇ ਇਹਨੂੰ, ਕੋਈ ਨਹੀਂ।
ਇਹ ਤਾਂ ਪਾਰਕ ਦੇ ਨਾਲ ਹੀ ਭਰ ਦਿਆ ਕਰਨਾ ਜੀ।
ਹੂੰ ਆ ਕਿੱਥੇ ਲਾਉਣਾ ਤੂੰ ਆ?
ਦੇਖ ਲਓ, ਇੱਥੇ ਲਾ ਲਓ ਇਹਦੀ ਜਗ੍ਹਾ ਤੇ ਤੇ ਇਹਦੇ ਇੱਧਰਲੀ ਸਾਈਡ ਨੂੰ ਜੀ।
ਬਸ ਜਿੱਥੇ ਮਰਜ਼ੀ ਲਾਈ ਜਾ, ਤੁਹਾਡੀ ਚੀਜ਼ ਆ, ਤੁਸੀਂ ਜਾਣੇ। ਪਾਰਕ ਘਾਹ ਦੇ ਲਓ ਤੁਹਾਡੀ ਪਾਰਕ 'ਚ।
ਕਾ ਇਹ ਜੀ ਤੁਸੀਂ ਸਪਰੇਅ ਕਰਨੀ ਇਹਦੀ, ਆ ਪੱਟਾ ਹੀ ਨਹੀਂ ਹੁੰਦਾ।
ਰਾਉਂਡ ਅਪ ਮਾਰ ਦੇਵਾਂ?
ਲੈ, ਪਰ ਬੱਜੇ ਤੇ ਵੀ ਘਾਹ ਨਹੀਂ ਹੋ ਜਾਣਾ।
ਰਾਉਂਡ ਅਪ ਐ ਰੜਾਮਦਾ ਨੂੰ ਲਾ ਦੇਣਾ,
ਹਾਂ, ਇਹ ਕਹਿੰਦੇ ਤਾਂ ਹੈਗੇ ਸੀ ਹੈ।
लगता है इसको पट पड़ेगा, फिर दोबारा लगाना पड़ेगा।
ਝਟਪਟ ਗੱਲ ਹੋ ਜਾਂਦਾ, ਰਾਉਂਡ ਅਪ ਦਾ ਨਹੀਂ ਹੋਣਾ ਛੇਤੀ। ਬੋਲੇ ਦੀ ਵੀ ਸੁਣ ਲਓ ਕਿਆ ਕਹਿੰਦਾ ਇਹ।
हाँ गुद्दी को
ਹਾਂ,
ਉੱਥੇ ਲਵਾ ਇਹਨੂੰ, ਪਟਾ ਪਰ ਲਾ ਖੁਰਪਾ ਤੇਰੇ ਕੋਲ
पढ़ना है फिर
ਪੌੜੀ ਤਾਂ ਹੈਗਾ ਤਾਂ ਕਿੱਥੇ ਹੋ ਗਿਆ।
ਖੁਰਪਾ। ਚਲੋ ਪੱਟ
ਚੱਲ ਪਹਿਲਾਂ ਐਂ ਕਰ ਲੈ, ਆਹ ਪੱਟ ਲੈ।
ਆ ਦੇਖੋ ਤਾਂ ਨਹੀਂ ਕਿਆ ਵਧੀਆ ਫੁੱਟਿਆ ਹੋਣਾ ਨਾ।
ਹਾਂਜੀ,
ਦੇਖ ਲੈ ਕਿੰਨੇ ਪੱਤੇ ਆ ਗਏ ਇਹਦੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਆਉਂਦੇ ਇੱਕ ਵਾਰ।
ਬਸ ਗਿਣਨੇ ਨੂੰ ਕਿਹਾ ਊਂ ਲਾਈਨਾਂ ਕਹਿੰਦਾ ਲਾਈਨਾਂ ਤਿੰਨ ਚਾਰ ਲਾਈਨਾਂ ਹੋ ਗਈਆਂ।
ਉਹ ਇੱਕ ਦੋ, ਇੱਕ ਨੀਚੇ ਵੀ ਗਿਰ ਲਈ ਆ, ਨੀਚੇ ਜਿਹਨੂੰ ਆ ਗਈ। ਖਾਸਾ ਹੋ ਗਿਆ ਜੀ।
ਹੂੰ ਹੂੰ
को
ਇਹਨੂੰ ਵੀ ਸਾਲ ਹੋ ਗਿਆ ਲੱਗੇ ਨੂੰ,
ਹਾਂ ਸਾਲ ਹੋ ਗਿਆ ਸਾਰਿਆਂ ਨੂੰ,
ਘਾਹ ਨੂੰ ਵੀ ਸਾਲ ਹੋ ਗਿਆ।
पता ना
ਸਾਲ ਹੋ ਗਿਆ ਸਾਰਿਆਂ ਨੂੰ।
ਹੂੰ,
है उतार बना
ਚੱਲ ਪਾੜ ਦੇ ਨੂੰ ਉਹ ਲਾ ਦੇ, ਹੱਥ 'ਚ ਨਾ ਮਰਾ ਲਈ ਇੱਕਣਾ। ਦੇਖੀ ਰੇ ਪਾ ਕੇ ਮੋਟਰ 'ਤੇ ਜਿਹੜਾ ਉਦੋਂ ਤਾਰ ਕੇ ਆਏ ਤੇ ਉਹਦਾ ਰੇੜਾ ਭਰ ਲਿਆ ਏ ਹੁਣ।
नहीं कोई
ਲੈ ਹੁਣ ਤਿੱਖੀ ਕਰਨ ਬਹਿ ਜਾ ਤੂੰ। ਬੋਲਾ ਬੋਲਾ ਬਾਹਰ ਲਾ ਦੇ ਬੋਲੇ, ਆ ਜਾ
ਆ ਜਾ,
चल हो गया,
ਰੱਖੋ। ਹੂੰ ਲਾ ਟਾਹਣੀ ਚੱਕ ਕੇ ਇਹਨੂੰ ਸਿੱਧਾ ਕਰਕੇ ਰੱਖ ਵਿੱਚ।
ਦੇਖ ਕੇ ਹੌਲੀ ਦੇ ਕੇ ਬਸ। ਇਹ
ਬਸ ਬਸ ਠੀਕ ਹੈ।
ठीक है।
ਓਏ ਮਿੱਟੀ ਕਾਹਨੂੰ ਪੜਦਾ ਹੈ, ਟਾਹਣੀ ਫੜੀ ਬੈਠਾ ਪਤੰਦਰ।
ਲੈ,
पाइए पाइए मट्टी पाइए, ठीक है।
ਸਿੱਧਾ ਕਰ ਥੋੜਾ ਜਿਹਾ ਹੋਰ ਇਹਨੂੰ, ਸਿੱਧਾ ਕਰ ਇਹਨੂੰ।
इसे सीधा करना है, सीधा करना है।
क्या
ਹਾਂ ਬਸ ਐਂ ਰੱਖ।
बस रहने राह हो गया।
ਹੁਣ ਪਾ ਦੇ ਮਿੱਟੀ ਥੋੜੀ। ਬਸ ਠੀਕ ਆ ਠੀਕ ਆ ਠੀਕ ਆ। ਟੇਢਾ ਥੱਲੇ ਤੇ ਹੋਇਆ ਪਤੰਦਰਾ, ਉੱਪਰ ਤੇ ਤਾਂ ਸਿੱਧਾ ਹੋ ਗਿਆ।
नहीं वही ठीक
ਦੇ ਲੈ ਬਾਰੀ ਨਹੀਂ ਆਉਣ ਦਿੰਦਾ, ਕਹਿੰਦਾ ਉੱਕਣਾ ਹੀ ਠੀਕ ਤਾਂ। ਬਸ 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 ਤੋ ਦੋ ਮਿੱਟੀ ਐ ਚੰਗੀ ਤਰ੍ਹਾਂ।
बस
ਬਾਕੀ ਫਿਰ ਦੂਆ ਲਾ ਗੱਬੇ ਨਿੰਬੂ ਲਾਤਾ ਹੈ, ਨਿੰਬੂ ਪਰਲੇ ਪਾਸੇ ਕਰ।
नीचे रहेगा इतना।
ठीक, तो दे इसे,
ਇਹਨੂੰ ਕਹ ਤੋ ਦੇ, ਤੋ ਦੇ ਦੱਬ ਦੇ ਤੂੰ ਪੈਰਾਂ ਕੇ ਦੱਬ ਦੇ, ਛੇ ਮੁੱਠੀਆਂ ਕੇ ਦੱਬ ਦੇ।
हाँ हाँ
ਚੱਲ ਚੱਲ ਹੁਣ ਪਰ ਲਾ।
चलिए चलिए।
ਤੈਨੂੰ ਕਹਿੰਦਾ ਪੈਰਾਂ ਕੇ ਦੱਬ ਦੇ।
इसे इधर करना, ਉਹਨੂੰ ਇੱਧਰ ਲਿਆ, ਉਹਨੂੰ ਇੱਧਰ, ਇਹਨੂੰ ਉੱਧਰ।
हाँ जी
ਹਾਂ ਪੁੱਠੇ ਕਰ ਦੇ ਦੋਹੇ। ਗੱਬੇ ਨਿੰਬੂ ਕਾਹਨੂੰ ਲਾਉਣਾ, ਕਿੰਨੂ ਵਾਰ ਸੰਤਰੇ ਦੇ। ਹਾਂ ਹੁਣ ਠੀਕ ਆ ਬੋਲਾ। ਹਾਂ ਪਾ ਦੇ ਵਿੱਚ ਮਿੱਟੀ ਪਾ ਦੇ ਥੋੜੀ ਜਿਹੀ ਪਹਿਲਾਂ ਥੱਲੇ। ਬਸ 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 ਬਸ। ਹੂੰ ਪੜ ਦੇ ਇਹਨੂੰ।
ਪਾੜ ਦੇ ਕਰ ਤੇ ਗੱਲ। ਚੱਲ ਇਹ ਮਿੱਟੀ ਪੜਦੇ ਨਹੀਂ ਤੇਰੀ ਬੋਲੇ ਨੇ ਇਹਨੂੰ ਸਮਝਾਤੇ। ਬਸ ਠੀਕ ਆ,
ਬਸ।
बस वही है।
ਪਾ ਦੇ। ਚੱਲ
ਬੋਲੇ ਦੇ ਹੱਥਾਂ ਨਾਲ ਲਵਾਈ ਇਸ ਵਾਰੀ।
ਪਿਛਲੀ ਵਾਰੀ ਆਪਾਂ ਨੇ ਲਾਏ ਤੇ ਪੱਟਣੇ ਪੈ ਗਏ ਹੈ
ਹਾਂ।
ਨਾ ਵੀ ਹੁਣ ਗੱਲ ਬਣੀ ਆ ਨਾ ਇਹ। ਓ
ਦੇਖ ਲਓ, ਠੀਕ ਆ।
ਹਾਂ, ਪਾ ਦੇ ਐਨ ਹੋਰਾ ਵੀ ਜਿਹੜਾ ਹੈਗਾ ਹੁਣ।
ਬਾਹਰ ਗਿਆ।
ਇਹ ਬਾਬਾ ਜੀ ਕਹਿੰਦੇ ਦੋ ਰੇੜੇ ਲਿਆ, ਦੋ ਰੇੜਿਆਂ ਕਹਿੰਦਾ ਰੇਈ ਰੇ ਹੋ ਜਾਣਾ ਤਾਂ ਸਾਰੇ ਪਾਸੇ। ਠੀਕ ਆ ਬੋਲੇ। ਚੱਲ ਜਿੱਥੇ ਜਿੱਥੇ ਗੈਪ ਜਾ ਉੱਥੇ ਨੂੰ ਸੁੱਟ ਦੇ। ਨਾਲੇ ਕਹਿੰਦੇ ਫੁੱਲਾਂ 'ਚ ਪਾਉਣਾ
ਫੁੱਲਾਂ 'ਚ ਵੀ ਪਾ ਦੇਣਾ ਹੀ ਇੱਥੇ ਨਾਲ ਬਚ ਜਾਣਾ ਇਹਨੇ ਇੱਥੇ ਸੁੱਟ ਕੇ।
ਹੈ,
ਦੋ ਕੁ ਤਸਲੇ ਹੋਰ ਚਾਹੀਦਾ ਵੀ ਤੈਨੂੰ।
ਫੁੱਲਾਂ 'ਚ ਥੋੜਾ ਹੀ ਪਾਇਓ ਆਪਣਾ ਦੇਖ ਕੇ ਸਾਫ ਜਿਹਾ, ਠੀਕ ਹੈ।
ਠੀਕ ਹੈ।
ਕਿਤੇ ਫੂਕ ਦੇਵੇ ਫਿਰ ਦੇਖੇਂਗੇ ਆਦ ਵਾਲੇ
ਵਧੀਆ।
ਵੀ ਫੁੱਲਾਂ ਨੂੰ ਕਿਆ ਹੋ ਗਿਆ। ਹਾਂ, ਉਹ ਖੁੰਝੇ 'ਚ ਗੇਰ ਬੋਲਾ। ਦੋ ਕੁ ਹੋਰ ਤਾਰ ਦੇ ਤਸਲੇ ਪਹਿਲਾਂ ਫੁੱਲਾਂ 'ਚ ਪਵਾ ਲਾ ਜਿੰਨਾ ਜਿੰਨਾ ਕੁ ਪਾਉਣਾ, ਫਿਰ ਜਿਹੜਾ ਬਚ ਗਿਆ ਉਹ ਇੱਥੇ ਪਾ ਦਿਓ। ਇਹਨੂੰ ਕਹ ਚੱਕ ਲੈ, ਮੁੱਠੀ ਮੁੱਠੀ ਗੇਰੀ ਜਾਓ, ਸਾਰੇ ਗਮਲੇ 'ਚ ਪਵਾ ਦੇ ਤੇ ਦੋ ਦੋ ਮੁੱਠੀਆਂ ਇੱਕ ਇੱਕ।
अभी बना है।
ਹਾਂ, ਸਾਰੇ ਫੁੱਲਾਂ 'ਚ ਪਾ ਦੇ ਇੱਕ ਇੱਕ ਮੁੱਠੀ। ਆ ਤਸਲਾ ਗੇਰਦੇ ਨੇ। ਲਓ ਜੀ, ਕੰਮ ਨਿਬੇੜਤਾ ਕਿਆਰੀਆਂ ਦਾ। ਉਨੀਆਂ ਖਾਲੀ ਛੱਡਤੀਆਂ, ਇੰਨੀ ਕੁ 'ਚ ਸਾਗ ਬੀਜ ਦਿੱਤਾ, ਦੋ ਲਾਈਨਾਂ ਮੂਲੀਆਂ ਦੀਆਂ ਲਾਤੀਆਂ, ਇੱਕ ਪਾਲਕ ਦੀ ਲਾਤੀ, ਇੱਕ ਧਨੀਏ ਦੀ, ਇੱਕ ਗੋਭੀ ਦੀ, ਸਾਰਾ ਕੁਝ ਲਾਤਾ। ਆਈ ਨਹੀਂ ਪਤਾ ਵੀ ਹੋਣਾ ਬਾਪੂ ਕਿ ਨਹੀਂ ਹੋਣਾ, ਹਲੇ ਅਗੇਤਾ ਏ। ਬਾਕੀ ਦੇਖਦੇ ਆ ਹੁਣ।
ਕੰਮ ਤਾਂ ਸ਼ੁਰੂ ਕਰਤਾ।
ਕੰਮ ਸ਼ੁਰੂ ਕਰਤਾ,
ਆਹੋ, ਹੋਊਗਾ ਹੀ ਨਹੀਂ ਹੋਊਗਾ।
ਨਹੀਂ ਹੋਊਗਾ ਦੁਬਾਰਾ ਬੀਜ ਪਏ ਆ ਦੇਖ, ਮਹੀਨੇ ਤੱਕ ਫੇਰ ਲਾ ਦੂੰਗਾ, ਤਾਂ ਹੀ ਥੋੜੀ ਲਾਈ ਆ ਵੀ ਚੱਲ ਇੱਕ ਲਾਈਨ ਵੀ ਪਾਲਕ ਦੀ ਹੋਇਆ ਹੀ ਇੰਨੇ ਬਹੁਤ ਆ।
ਦੁਬਾਰਾ ਵੀ ਫਿਰ ਫੇਰ ਲਾ ਹਾਂ ਹਾਂ,
ਬਾਕੀ ਮੈਂ ਕਿਹਾ ਪਰਲੀਆਂ ਕਿਆਰੀਆਂ ਚ ਮਹੀਨੇ ਪਿਛਲੇ ਸਾਲ ਲਾਈ ਤੀ ਜਿਹੜੀ ਗੋਭੀ, ਪਹਿਲੀ ਪੰਜ ਸਤੰਬਰ ਨੂੰ ਲਾਈ ਤੀ ਮੈਂ,
ਗੋਭੀ ਤਾਂ ਹੁਣ ਬਸ ਫਿਰ ਆਹ ਇੱਥੇ ਸੰਗਰਾਂਦ ਦੇ ਬਾਅਦ ਲਾ ਦੂੰ।
ਇੰਨੀ ਗੋਭੀ ਹੋਈ ਤੀ ਉਹ ਬਹੁਤ, ਇੱਥੇ ਲਾਈ ਤੀ ਜਿਹੜੀ ਆਪਾਂ ਨੇ। ਐਤਕੀ ਥੋੜੀ ਅਗੇਤੀ ਆ, ਮੈਂ ਚੱਲ ਜੇ ਹੋਇਆ ਹੀ ਤਾਂ ਠੀਕ ਆ, ਵੀਹ ਕੁ ਬੂਟੇ ਲਾਏ ਆ ਹਲੇ।
ਆਹੋ,
ਬੋਲੇ ਹੋਇਆ ਉਹ
ठीक है, ठीक है, और लगाना है।
ਹੈ? ਲੈ ਇਹ ਕਹਿੰਦਾ ਹੋਰ ਲਾਉਣਾ।
ਥੋੜੀ ਜਿਹੀ ਹੋਰ ਹੈ ਨਾ, ਤੇ ਪਰਸੋਂ ਦੀ ਆਈ ਹੋਈ ਹੈ। थोड़ा थोड़ा बचा के रख,
ਉਹ ਰਹਿਣ ਦੇ, ਗਾਹਾਂ ਕੰਮ ਆਉਂਗੇ।
बाद में
ਹਾਂ, ਮਹੀਨੇ ਕੁ ਤੱਕ।
रुक जाना और होगा।
ਹਾਂ, ਫੇਰ ਲਾਵਾਂਗੇ ਗਿਆਰਾਂ ਮਹੀਨੇ ਕੁ ਤੱਕ ਲਾਉਂਗੇ।
ਇਹਨਾਂ ਨੂੰ ਐਂ ਕਰ, ਇਹਨਾਂ ਨੂੰ ਐ ਬੰਨ ਕਿੰਨਾ ਉਹਦੇ
ਸਟੈਪ ਲਾ ਦੇ ਤਾਂ ਨਹੀਂ ਨਾ ਲੈ ਕੇ ਅੰਦਰ ਸਟੈਪ ਲੇਜਰ ਲਿਆ ਦੇ ਮਚੋ ਕੇ ਨਾ ਸਟੈਪ ਲਾ ਦੇ। ਇੱਕ ਨਾ ਇਹਨੇ ਖੜ ਜਾਣਾ ਵਿੱਚ ਇੱਕ ਦੂਜੇ 'ਚ। ਜਾਮਣ ਮੋਟਰ ਬਲਾਤੀ, ਅਮਰੂਦ ਰਹਿ ਗਿਆ ਇੱਕ।
ਬਾਕੀ ਸਭ ਲਾ ਤੇ
ਅਮਰੂਦ ਬਾੜੇ ਚ ਲਵਾ ਦੇ ਜਿੱਥੇ ਬਾਬਾ ਜੀ ਕਹਿੰਦਾ।
ਤਿੰਨ ਗੁਲਾਬ ਲਾਤੇ ਇੱਥੇ।
ਜਾਂ ਲੈ ਜਾ ਬੋਲੇ ਇਹਨੂੰ ਬਾੜੇ ਚ ਨੂੰ ਰੱਖ ਲੈ ਰੇੜੀ 'ਚ।
ਉਹਨੇ ਤੇ ਸਿਰਫ ਇੱਕ ਪੱਟਿਆ ਹੈ, ਉਹ ਵੀ ਖਰਾਬ ਹੋ ਗਿਆ ਤਾ।
ਰੇੜੀ 'ਚ।
ਉਹਨੂੰ ਬਿਮਾਰੀ ਜੀ ਤੀ।
ਹਾਂ, ਆਲੂ ਵਾਲੀ ਕਹੀ ਸਹੀ।
ਬਿਮਾਰੀ ਵਾਲੇ ਕੁੱਕਣਾ ਦੀ।
ਹਾਂ।
ਉਹ ਨਹੀਂ, ਉਹ ਹੋਰ ਆ।
ਹੂੰ।
ਇਹ ਵੀ ਦੇਖੀ ਆ, ਉਹ ਵੀ ਦੇਖੀ ਆ, ਉਹ ਬੈਕਟੀਰੀਅਲ ਡਿਸੀਜ਼ ਜਿਹਾ ਤਾਂ ਕੋਈ।
ਚੱਲ ਕੋਈ ਨਹੀਂ।
ਉਹ ਦੇਖਿਆ ਤਾ।
ਹੂੰ।
ਉਹ ਵਧੀਆ ਹੀ ਨਹੀਂ ਤਾਂ ਇਹ ਗਿੱਠ ਦਾ ਹੀ ਤਾਂ ਦੇਖ ਲਓ ਸਾਲ 'ਚ।
ਆਹੋ, ਫੇਰ ਤਾਂ ਕਰੋ।
ਇੱਕ ਵੀ ਫੁੱਲ ਨਹੀਂ ਲੱਗਿਆ ਉਹਨੂੰ ਸਾਲ 'ਚ।
ਰੰਗ ਬਹੁਤ ਆ ਉਹਦਾ ਵਧੀਆ ਉਹਦਾ।
ਚੱਲ ਕੋਈ ਨਹੀਂ। ਬਈ ਭੋਲੂ ਬਾਈ ਦੇ ਮਿਸਤਰੀ ਅੱਜ ਆਏ ਗਿਆ ਹੈ।
ਹਾਂਜੀ। ਹਾਂ, ਆਏ ਗਿਆ, ਦੇਖ ਲੈ। ਇਹਦਾ ਹੱਥ ਤੇਜ਼ ਆ।
ਨਹੀਂ, ਮਿਸਤਰੀ ਦਾ ਹੱਥ ਤੇਜ਼ ਵੀ ਹੈ, ਬੰਦੇ ਵੀ ਵਧੀਆ।
ਬੰਦੇ ਵਧੀਆ।
ਜਾਂ ਪੰਜ ਚਾਰ ਦਿਨ ਲਾਉਣੇ ਇਹਨਾਂ ਨੇ, ਨਿਬੇੜ ਕੇ ਕੰਮ ਪਰਾਂ ਕਰਨਾ।
ਤੇਜ਼ ਬਹੁਤ ਬੰਦੇ, ਘੈਂਟ ਬੰਦੇ ਮਿਲ ਗਏ।
ਇਹ ਦੀਪੇ ਮੱਥਾ ਟੇਕੇ ਦਾ ਕੋਈ ਦਿੱਤਾ ਦਾ ਕਿ ਨਹੀਂ?
ਹਾਂ।
ਹਾਂ, ਫੇਰ ਤਾਂ ਠੀਕ ਆ, ਮੈਂ ਨਹੀਂ ਕਿਤੇ ਦੇਖ ਲਾ ਫਿਰ।
ਚੱਲ ਤਾਂ ਗਿਆ ਉਹਦਾ ਮੂੰਹ ਮਿੱਠਾ ਕਰਾਤਾ।
ਹਾਂ, ਜ਼ਰੂਰੀ ਆ ਯਾਰ।
ਚਾਹੀਦਾ ਹੀ ਆ।
ਆ ਦੇਖ ਲਾ, ਉਹ ਕਹਿੰਦਾ ਮੇਰਾ ਨਹੀਂ ਕਰਾਇਆ।
ਪਏ ਆ ਸਮਾਨ ਉੱਧਰ, ਮੈਂ ਲਿਆ ਦਿੰਦਾ। ਤੁਸੀਂ ਆਏ ਲੇਟ ਆ ਨਾ।
ਇਹ ਆਈ ਲੇਟ ਆ ਇਹ।
ਇਹ ਇਹ ਗਿਆਰਾਂ ਵਜੇ ਆਏ ਆ, ਕੱਲ ਨੂੰ ਕਰਾ ਦੂੰਗਾ।
ਸਵੇਰੇ ਚਾਹ ਗੱਲ ਯਾਦ ਰੱਖੀ। ਹਾਂ ਹਾਂ, ਠੀਕ ਹੈ, ਇੱਧਰ ਆ ਕਰਤੀ ਹੈ। ਆਹ ਚੱਲ ਇੱਕ ਬਰਾਬਰ ਹੋ ਗਈ ਹੁਣ, ਇੱਥੇ ਤੇ ਪੈਡ ਲੱਗ ਕੇ ਬਰਾਬਰ ਜਾਈ ਜਾਊ ਕੰਮ।
ਚੱਕ ਦੇਣੇ ਜਿਹੜੇ ਦੋ ਰੋਟੇ ਹੋਰ ਆ, ਫਿਰ ਉਹ ਪਿਛਲੇ ਪਾਸੇ ਪਲਾਸਟਰ ਕਰਨਾ।
ਪੈਣਾ।
ਨਾ ਉਹ ਕਰਨਾ ਨਾਲੇ ਮਿੱਟੀ ਲਾ ਦੂੰਗਾ ਮੈਂ ਕੱਲ ਨੂੰ ਇੱਥੇ ਤਸਲਿਆਂ ਨਾਲ ਨਾਲ ਨਾਲ, ਸਮਝ ਗਿਆ?
ਆਹੋ।
ਇਹਨੂੰ ਖਾਲੀ ਵਾਸਤੇ ਬਾਜੂਗਾ, ਨਾਲੇ ਇਹ ਕੰਧ ਚੱਕ ਜੂਗੀ ਉੱਪਰ।
ਹੂੰ। ਆ ਇੱਥੇ ਮੋਗਾ ਜਿਹਾ ਰੱਖ ਲਵੇ ਇਹਨੇ।
ਆਹ ਜਾਣੀ ਪੈ ਕਾਹ ਤਾਂ ਕਰਨਾ ਪੈਣਾ ਮਿੱਟੀ ਮੁੱਟੀ ਮੈਨੂੰ।
ਉਹ ਤਾਂ ਮਿੱਟੀ ਲੱਗ ਜੂ ਪੰਜ ਸੱਤ, ਉਹੀ ਕਹਿੰਦਾ ਵੀ ਤੇਰਾ ਉਹਦਾ
ਸਾਜਰੇ ਸਾਜਰੇ ਮੈਨੂੰ ਲਾਉਣੀ ਪੈਣੀ ਆ।
ਪੰਜ ਸੱਤ ਗੇਟਾਂ ਦਾ ਮੋਗਾ ਰੱਖ ਲਵੇ, ਬਾਅਦ ਚ ਸੀਮੈਂਟ ਫੜਾਉਣ ਨੂੰ ਵੀ ਬਾਅਦ ਚ ਭਰ ਦਵੇ ਜਦ ਲਕਾਂਡੀ ਪਲਾਸਟਰ ਨਿਬੜ ਗਿਆ।
ਆਹੋ, ਉਹ ਤਾਂ ਰੱਖ ਲੂਗਾ ਬਾਹਰ ਵਿੱਚ। ਹੂੰ। ਹਾਂ।
ਹੁਣ ਇਹ ਦੇਖੀ ਜਾ ਇੱਟਾਂ ਹੀ ਚੱਕੋ ਇਹਨਾਂ ਕਿੰਨਾ ਖੁੱਲਾ ਲੱਗਣਾ।
ਸੋਨੀ ਨੇ ਆ ਜਾਣਾ ਕੱਲ ਨੂੰ, ਕਹਿੰਦਾ ਆ ਜਾਣਾ।
ਸੋਨੀ ਵੀ ਕਹਿੰਦਾ।
ਆਇਆ ਤਾਂ ਹੁਣ ਕੱਲ ਨੂੰ ਨੀ ਕਹਿੰਦਾ, ਪਰਸੋਂ ਤਾਂ ਆ ਜਾਣਾ ਮੈਂ।
ਅੱਛਾ। ਚਲੋ ਉਹਦਾ ਕੋਈ ਚੱਕਰ ਨਹੀਂ ਉਹਦਾ ਤਾਂ।
ਮੈਨੂੰ ਆਇਆ ਵਾ ਰੰਗ ਰੁੰਗ ਜਾ ਹੋ ਜਾਣਾ ਗਾਡਰਾਂ ਨੂੰ ਫੇਰ ਤਾਂ।
ਹਾਂ, ਇਹ ਤਾਂ ਹੈ, ਰੰਗ ਹੋ ਜਵੇ ਨਾ।
ਹਾਂ।
ਜਾਂਦੀ ਭੱਜੀ ਇੱਟ ਹੁਣ।
ਇਹ ਤਾਂ ਹਿੱਲਦੀ ਨਹੀਂ ਨਾ ਤੇ।
ਲੈ ਕਹਿੰਦਾ ਇੱਟ ਹਿਲਦੀ ਨਹੀਂ, ਦੀਪੇ ਦੇਖ ਲੈ ਹੈ।
ਪਹਿਲਾਂ ਕਹਿੰਦਾ ਬਰਕਤ ਕਰੀ ਹੋਈ ਆ ਬੰਦਾ ਕਹਿੰਦਾ।
ਹਜੇ ਕੰਮ ਹੁਣ ਸ਼ੁਰੂ ਕਰਿਆ, ਕੱਲ੍ਹ ਨੂੰ ਦੇਖੀ।
ਹਾਂ ਲਿਆ ਯਾਰ, ਉੱਧਰ ਗੱਡੀ ਪਈ ਹੋਰ ਗੱਡੀ ਆਈ।
ਅੱਜ ਲੈ
ਉਰੀ ਦੇ ਸਰਜ ਦਾ ਸਾਡਾ ਬਾਹਰ ਲੈ ਕੇ ਆਣੀ ਪੈਣੀ ਸਾਨੂੰ।
ਕਿੱਡੇ
ਇਹ ਤਾਂ ਆਪ ਕਹਿੰਦਾ
ਆਪ ਕਹਿੰਦੇ ਵੀ।
ਉਹ ਪੁਰਾਣੇ ਮਕਾਨਾਂ ਵਾਂਗੂ ਆਲੇ ਰੱਖਦੇ ਪੰਜ ਸੱਤ ਕਰੇ ਤੇ ਤਾਂ ਹੀ ਇੱਟ ਬਚੂਗੀ। ਆਲਿਆਂ ਦਾ ਹੀ ਕੰਮ ਹੁੰਦਾ ਤਾਂ ਪੰਜ ਇੰਚੀ ਵਾਲਾ। ਹੂੰ।
ਆ ਗਿਆ ਫਿਰ
ਹਾਂ ਠੀਕ ਆ, ਵਧੀਆ ਹੋ ਗਿਆ ਹੁਣ।
ਹੂੰ। ਮਿਸਤਰੀ ਕਹਿੰਦਾ ਦੂਈ ਉਹ ਕਰੀ ਹੋਈ ਪਰਲੇ ਪਾਸੇ ਕੰਧ ਦੂਈ, ਕਿਆ ਕਹਿੰਦੇ ਆਪਾਂ ਉਹਨੇ ਪੰਜ ਇੰਚੀ, ਮੈਂ ਨੌ ਇੰਚੀ ਹੈ ਸਾਰੀ ਉਹ।
ਹੂੰ ਹੂੰ ਹੂੰ
ਮੈਂ ਲਿਖੀ ਹੋਈ ਕਾਪੀ ਪਰ। ਮੈਂ ਫਿਰ ਕਹਿੰਦਾ ਨੌ ਇੰਚੀ ਕਹਿੰਦੀ ਇਹ ਵੀ ਕਿ ਉਹ ਵੀ ਕਹੇ।
ਹੂੰ
ਮੈਂ ਭਾਈ ਨੌ ਇੰਚੀ ਆ ਸਾਰੀ ਉਹ, ਤੈਨੂੰ ਪਹਿਲਾਂ ਕਹਿ ਦਿੱਤਾ ਤਾ।
ਹੂੰ ਨਾ ਨਾ ਉਹੀ ਗੱਲ ਆ, ਨੌ ਇੰਚ ਗਿਆ ਤੁਹਾਨੂੰ ਉਹ ਖੋਲੀ ਤੱਕ।
ਹਾਂ, ਉਹ ਖੁੱਲੀ ਤੱਕ। ਤੇ ਕਹਿੰਦੇ ਅਸੀਂ ਚਾਰ ਪੰਜ ਦਿਨ ਵਿੱਚ ਚੱਕ ਦੇਣਾ ਸਾਰੇ।
ਨਾ ਚੱਕ ਹੋ ਜਾਣਾ, ਕੋਈ ਬੜੀ ਗੱਲ ਨਹੀਂ।
ਤੈਨੂੰ ਕਹਿ ਤੈਨੂੰ ਚਾਰ ਦਿਨ ਵਿੱਚ ਹਨੇਰੀਆਂ ਮਚਾਉਣੀ ਹੈਗੀ।
ਬੰਦੇ 'ਤੇ ਡਿਪੈਂਡ ਆ ਹੁਣ, ਬੰਦੇ ਵੀ ਦੇਖ ਲੈ, ਤਿੰਨ ਲੇਬਰ ਵਾਲੇ ਇੱਕ ਮਿਸਤਰੀ ਆ।
ਆਹੋ, ਇਹ ਤਾਂ ਹੈ।
ਬੰਦੇ ਬਈ ਨਹੀਂ ਰੱਖਣਾ ਫਿਰ ਬਈ।
ਨਹੀਂ ਬੰਦੇ ਇੰਨੇ ਕੇ ਠੀਕ ਨੇ, ਬੰਦੇ 'ਚ ਬੰਦੇ ਵੱਜਦੇ ਫਿਰੀ ਜਾਂਦੇ ਯਾਰ।
ਤੇ ਆਏ ਆ, ਇੱਕ ਬੰਦੇ ਦੀ ਜਾਲ ਟੁੱਟਦੀ ਵਿੱਚ ਨੂੰ ਉਹ ਹਾਲਾਂ ਕੇ ਰਹਿੰਦਾ, ਸਮਾਨ ਰੈਡੀ ਕਰਨ ਦਾ।
ਇਹ ਤਾਂ ਹੈ।
ਹੂੰ।
ਮਿਸਤਰੀ ਕਾ ਚਾਹੀਦੇ ਤਿੰਨ ਲੇਬਰ ਵਾਲੇ ਹੀ ਯਾਰ, ਤਾਂ ਹੀ ਕੰਮ ਲੋਟ ਆਉਂਦਾ। ਜੇ ਦੋ ਹੋਊਗਾ ਨਾ ਤਾਂ ਊਂ ਦਮ ਤੋੜ ਰੱਖ ਫਿਰ
ਉਹ ਕੰਮ ਨਹੀਂ ਹੁੰਦਾ ਉਹਦਾ।
ਫਿਰ ਦਮ ਵੀ ਟੁੱਟਦਾ ਅਗਲੇ ਦਾ ਯਾਰ, ਕੋਈ ਵੀ ਬੰਦਾ ਚਾਹੇ।
ਉਹ ਇਹ ਤਾਂ ਹੈ, ਹਾਂ।
ਫਿਰ ਆਏ ਰਹਿੰਦੇ ਆ।
ਹੁਣ ਬੰਦੇ ਸਾਰੇ ਰਲੇ ਰਹਿੰਦੇ ਆ, ਮਿਸਤਰੀ ਵੀ ਲੇਬਰ ਵਾਲੇ ਵੀ।
ਅਰੇ ਚੌਥਾ ਪੰਜਵਾਂ ਮੈਂ ਲੈਣਾ, ਨਾਲ ਕਦੇ ਪਾਣੀ ਲਿਆਉਂਦਾ, ਕਦੇ ਚਾਹ ਲਿਆਉਂਦਾ, ਮੈਂ ਕਦੇ ਪੈਪ ਪੈਪ ਲੈ ਕੇ ਆਇਆ ਕਦੇ।
ਹੁਣ ਮੇਰੇ ਕੋਲ ਦੇਖ ਲੈ ਤੂੰ ਬਈ, ਇੱਕ ਮਿਸਤਰੀ ਹੁੰਦਾ ਤਾਂ ਚਾਰ ਲੇਬਰ ਵਾਲੇ ਹੁੰਦੇ ਤੇ ਦੇਖ ਲੈ, ਦੋ ਉਹਦੇ ਨਾਲ ਹੁੰਦੇ ਤੇ ਦੋ ਭਈਏ ਹੁੰਦੇ ਤੇ ਦੇਖ ਲੈ, ਚਾਰ ਪੱਕੇ ਹੁੰਦੇ ਤੇ।
ਹਾਂ, ਆ ਦੇਖ ਲਾ।
ਕੰਮ ਰੈਲਾ ਰਹਿੰਦਾ, ਹੋਰ ਤਾਂ ਕੁਝ ਨਹੀਂ। ਮਿਸਤਰੀ ਵੀ ਠੀਕ ਰਹਿੰਦਾ, ਲੇਬਰ ਵੀ ਠੀਕ ਰਹਿੰਦੀ ਆ।
ਔਖਾ ਰਹਿੰਦਾ ਕੰਮ।
ਹੂੰ
ਚਲ ਕੱਲ ਨੂੰ ਪਤਾ ਲੱਗ
ਨਹੀਂ ਉਹ ਤੂੰ ਇਹਨੂੰ ਦੀਪੇ ਜਦੇ ਪੈਪ ਲੈਣ ਗਿਆ ਤਾਂ ਕਿਆ ਕਰਿਆ ਇਹਨੇ?
ਕਾਹਤੇ।
ਉਹ ਬੜਾ ਤਾਂ ਲੈ ਕੇ ਆਉਂਦਾ ਕੱਲ ਉਰੇ ਕੰਧਾਂ ਨੂੰ ਪਾਣੀ ਕਿੱਕਣਾ ਮਾਰੂ।
ਉਹ ਕਹਿੰਦਾ ਬੜਾ ਢੇੜਿਆ ਤੇਰੇ ਸਾਹਮਣੇ ਪੂਰਾ ਹੀ ਢੇੜਿਆ ਯਾਰ।
ਛੋਟਾ ਲੈ।
ਉਹ ਨਹੀਂ ਆ ਜਿਹੜਾ ਗਾਹਾਂ ਜੋੜਿਆ,
ਉਹ ਉਹਦੇ ਕੋਲ ਟੁਕੜਾ ਪਿਆ ਤੇ ਉਹਨੇ ਉਹ ਚੱਕ ਕੇ ਦੇ ਦਿੱਤਾ।
ਲੈ ਉਹਦਾ ਮੋੜਿਆ, ਹੁਣ ਬੜਾ ਲੈ ਕੇ ਆਉ ਤੇ ਤੈਨੂੰ ਕੱਲ ਉਰੇ ਕੰਧਾਂ ਨੂੰ ਪਾਣੀ ਮਾਰਨਾ, ਕਿੱਕਣਾ ਮਾਰੂੰਗਾ?
ਆ ਜਾਣਾ ਉਹਦੇ ਤੱਕ, ਅੱਧਾ ਇਕੱਠਾ ਕਰਿਆ ਹੋਇਆ ਮੈਂ।
ਆਉਣਾ ਹੀ ਨਹੀਂ। ਦੇਖਿਆ ਮੈਂ ਪੈਪ ਛੋਟਾ ਉਹ, ਇੱਧਰ ਹੀ ਸਾਈਡ ਵੀ ਪਾਣੀ ਵੱਜਣਾ, ਸਾਰੀਆਂ ਕੰਧਾਂ ਨੂੰ ਚੱਲ ਪਾਈ ਹੋਣੀ ਪਾਣੀ ਵੱਜਣਾ। ਉਹਨੂੰ ਕਹ ਮੇਰਾ ਸਰਿਆ ਨਹੀਂ ਹੈਗਾ, ਉਹੀ ਕਹਦੇ ਜੇ ਇਹਨੂੰ ਟੋਟਾ ਦਿੱਤਾ, ਜੇ ਵੱਢ ਕੇ ਲਿਆਇਆ ਫੇਰ ਰੱਖਣ ਬਾ ਉਹਨੂੰ ਮੋੜਿਆ ਕਹ ਬਾਈ ਨਹੀਂ,
ਨਾ ਵੱਢ ਕੇ ਨਹੀਂ, ਇੱਕ ਨਹੀਂ ਪਿਆ ਤਾ। ਮੈਂ ਕਹਿੰਦਾ ਟੋਟਾ
ਥੋੜੇ ਹੋਈ ਇਹਨੂੰ
ਕਹ ਮੈਨੂੰ ਬੜਾ ਚਾਹੀਦਾ ਕਿ ਛੋਟਾ ਰਹਿ ਗਿਆ ਇਹ।
ਇਹਨੂੰ ਦੋ ਸਵਾਰ ਕੇ ਨਾ।
ਹਾਂ ਨਾ ਦੇ ਦੇਣਾ ਉਹਨੇ, ਬੜਾ ਲਿਆ ਉਰੇ ਤੱਕ ਲਿਆ ਘੱਟੋ ਘੱਟ ਜਿੱਥੇ ਤੂੰ ਖੜਾ,
ਦੇ ਦੇਣਾ ਉਹਨੇ, ਹੋਰ ਚੱਕ ਕੇ ਲਿਆ।
ਸਨੀ ਤੇ ਲਿਆ, ਸਨੀ ਤੇ ਲਿਆ।
ਨਾ, ਇੱਕ ਨਹੀਂ ਪਿਆ ਤਾ।
ਜਿੱਥੇ ਤੂੰ ਖੜਾ ਏ ਉਰੇ ਤੱਕ ਚਾਹੀਦਾ ਘੱਟੋ ਘੱਟ। ਕੰਧੂ ਤਾਂ ਜਾਂ ਕਿਹਨੂੰ ਲਪਾਈ ਕਰਨੀ ਹੈ, ਪਾਣੀ ਵੀ ਤਾਂ ਮਾਰਨਾ,
ਆਈ ਆ ਤੇਰਾ
ਸਮਝ ਗਿਆ?
ਬਿਨਾਂ ਉਹ ਤੇ ਨਹੀਂ ਹੋਣਾ ਵੀਰੇ ਇਹ।
ਆਹੋ, ਦੇਖ ਲੈ।
ਉਹ ਜਿੰਨਾ ਦੂਆ ਲੈ ਗਿਆ ਉਨਾ ਹੀ ਲੈ।
ਆ ਬੜਾ ਰੌਲ ਲੈ ਸਾਰੇ, ਉਹਦਾ ਫਿਰ ਬਹੁਤ ਹੋ ਜਾਣਾ।
ਫੇਰ ਤਾਂ ਇੱਧਰ ਪਾਰ ਲਾਂਗੇ ਜਾਣਾ, ਉਹ ਪਰਲੀ ਕੰਧ ਪਰ
ਕਿੱਥੇ ਜਾਣਾ ਉਹਦਾ ਫਿਰ? ਇੱਥੇ ਜਿੰਨਾ ਲਿਆ ਇੰਨਾ ਹੀ ਹੋਰ ਟੁਕੜਾ ਸਮਝ ਲਾ।
ਛੋੜਾ ਆਉਂਗਾ। ਨਹੀਂ ਨਹੀਂ ਮਿਲ ਲਈ,
ਮਿਲਣਾ ਮੈਂ ਇੱਥੇ ਆਉਂਦਾ ਇਹ ਫੱਟੇ
ਮੈਂ ਕੇ ਲਾਉਂਗਾ ਫੀਤਾ।
ਤੇਰੇ ਕੋਲ ਆਉਣਾ ਚਾਹੀਦਾ ਬਾ, ਫੱਟੇ ਕੋਲ ਨਹੀਂ ਸਰਨਾ ਹੈਗਾ, ਤੇਰੇ ਕੋਲ ਆਉਣਾ ਚਾਹੀਦਾ ਜਿੱਥੇ ਤੂੰ ਖੜਾ।
ਫੱਟੇ ਤੱਕ ਆਉਂਦਾ ਉਰੇ।
ਆਹ ਅੱਠ ਅੱਠ ਫੁੱਟ ਦੀਆਂ ਘੋੜੀਆਂ।
ਇੱਥੇ ਤੇ ਵੀ ਮਾੜਾ ਜਿਹਾ ਸਮਝ ਲਈ ਤੇ ਦੋ ਫੁੱਟ ਬਾਹਰ ਚਾਹੀਦਾ ਵੀ ਜਿਹੜਾ ਬਾਹਰ ਆਏ ਵੱਜ ਜਾਵੇ ਪਾਣੀ ਕੰਧ ਨੂੰ,
ਚੱਲ ਦੇਖ ਲੈਂਦੇ ਆਉਂਦਾ,
ਸਮਝ ਗਿਆ?
ਲਗਾ
ਮੋੜ ਲੈਣਾ ਉਹਨੇ।
ਨਾ ਮੋੜ ਲੈਣਾ, ਕੋਈ ਚੱਕਰ ਨਹੀਂ ਹੈਗਾ। ਆ ਬੱਲੇ ਇਹ ਵੀ ਗੇੜਾ ਮਾਰਨ ਆ ਗਿਆ।
ਪਹਿਲਾਂ ਵੀ ਆਇਆ ਤਾ ਜੀ।
ਦੂਆ ਗੇੜਾ ਮਾਰ ਗਿਆ।
ਨਿਗਾਹ ਰੱਖੀ ਤਾਂ ਮਿਸਤਰੀਆਂ ਦੀ ਵੀ, ਤਾਈ ਦੀ ਵੀ।
ਆਪੇ ਹੁਣ ਅਸੀਂ ਉਹਨਾਂ ਪਤਾ ਕਿਵੇਂ ਉਹਦੀ ਰਹਿ ਮਿਸਤਰੀਆਂ ਕੋਲ ਆਪਣਾ।
ਮੇਰਾ ਉਹ ਆ ਗਿਆ ਤਾ ਬਾਈ।
ਲੈ ਠੇਕਾ ਤਾਂ ਹੈਗਾ ਮਿਸਤਰੀਆਂ ਕੋਲ ਰਹਿ ਕੇ ਕੀ ਕਰਨਾ ਇੱਥੇ।
ਆਹੋ, ਇਹਦਾ ਠੀਕ ਹੀ ਆ, ਫੇਰ ਵੀ ਚਾਹ ਪਾਣੀ ਰੋਟੀ।
ਚਾਹ ਪਾਣੀ
ਚਾਹ ਸ਼ਾਮ ਦੀ ਫੇਰ ਪਿਲਾ ਦੇ ਦੀਪੇ ਨੇ, ਜੇ ਰਾਤ ਲਾਉਣੀ ਆ ਦੇਖ ਲੈ।
ਗਰਮੀ ਸਾਰੀ ਹੋ ਗਈ ਹੁਣ ਤਾਂ।
ਚਾਹ ਭਾਈ ਖਰਾਬ ਹੀ ਕਰਦੀ ਬਹੁਤੀ।
ਇੱਕ ਊਂ ਗਰਮੀ ਬਹੁਤ ਹੈ ਯਾਰ
ਗਰਮੀ ਬਹੁਤ ਆ।
ਚਾਹ ਤਾਂ ਤੂੰ ਪੀ ਲੈ, ਕਾਲਜੇ ਨੂੰ ਫੂਕਦੀ ਹੈ।
ਉਰੇ, ਹਵਾ ਲੱਗਦੀ ਨਹੀਂ, ਉਹ ਛਾਵਾਂ ਰਹਿੰਦੀ ਐ ਇੱਧਰ। ਪਹਿਲਾਂ ਸਵੇਰੇ ਇਹਦੀ ਛਾਵਾਂ ਏ, ਸ਼ਾਮ ਨੂੰ ਉਹਦੀ ਛਾਵਾਂ।
ਆਮਾ ਹੁਣ ਦੇਖ, ਸਵੇਰੇ ਸਵੇਰੇ ਇੱਧਰ ਕਰਨਾ ਆ ਕੇ ਆ ਚੱਕਣੀ ਆ, ਆਹ ਚੱਲ ਛੱਡ ਦੇਣੀ ਆ ਉਹ।
ਹਾਂ, ਉਹ ਨਾ ਸ਼ਾਮ ਨੂੰ ਇੱਧਰ ਠੰਡੇ।
ਠੰਡੇ ਠੰਡੇ।
ਪਰ ਆਹ ਪੰਗਾ ਏ ਬਈ ਹਵਾ ਘੱਟ ਲੱਗਦੀ ਉਰੇ।
ਪੱਖਾ ਲਾ ਦੂੰ।
ਮਿਸਤਰੀ ਦਾ ਫੋਨ ਆ ਗਿਆ ਤੇਰੇ ਆੜੀ ਦਾ, ਮਿਸਤਰੀ ਦਾ।
ਠੀਕ ਆ। ਕਿਆ ਕਹਿੰਦਾ ਪੁੱਛ।
ਮਿਸਤਰੀ ਸਮਾਂ ਮਸਾ ਸਮਾਨ ਧੋਤਾ, ਟਾਈਮ ਹੋ ਗਿਆ ਹੁਣ ਜਾਣ ਦਾ, ਹੁਣ ਨਾ ਤੰਗ ਕਰ।
ਆਰਾਮ ਵੀ ਕਰਨਾ ਇਹਨਾਂ ਨੇ ਹਨੀ।
ਨਹੀਂ, ਝਾੜੂ ਮਾਰਨਾ ਜ਼ਰੂਰੀ ਆ ਉਹ, ਫਿਰ ਡਲੀਆਂ ਜੀਆਂ ਜੰਮਦੀਆਂ ਨਹੀਂ ਉੱਪਰ।
ਹੂੰ, ਲੱਤ ਚੰਗੀ ਤਰ੍ਹਾਂ।
ਫਿਰ ਇਹ ਪਲਾਸਟਰ ਵਿੱਚ ਨਾ ਹੋਰ ਥੋੜਾ ਪੰਗਾ ਪੈਂਦਾ ਫਿਰ।
ਨਹੀਂ ਫਿਰ ਡਲੀਆਂ ਤੰਗ ਕਰਦੀਆਂ।
ਖੱਡਾ ਤਾਂ ਅਸੀਂ ਤਾਂ ਨਹੀਂ ਭਰਦੇ, ਪਲਾਸਟਰ ਫੜਨਾ ਇਹ ਲੋਕ ਕਰਕੇ ਫਿਰ ਫਾਇਦਾ ਨਹੀਂ, ਫਿਰ ਰੂਮ ਬੰਦ ਹੋ ਜਾਂਦੇ ਆ, ਤਰ ਵੀ ਨਹੀਂ ਹੁੰਦੀ।
ਨਾ ਨਾ ਠੀਕ ਆ। ਹਾਂ, ਖੱਡਾ ਤਾਂ ਖਾਲੀ ਚਾਹੀਦਾ।
ਖਾਲੀ ਚਾਹੀਦੀ ਹੈ, ਨਾਲਾ ਵੱਜ ਵਿੱਚ।
ਹੋਰ ਫਿਰ ਕਿਆ ਹਾਲ ਹੈ ਤੇਰਾ?
ਹੂੰ,
ਟਾਈਮ ਹੈ।
ਤੇਰੇ ਵੱਲੇ ਖਿਆਲ ਆ, ਅਸੀਂ ਤਾਂ ਤੇਰੇ ਕੋਲ ਨੂੰ ਆਏ ਤਾਏ ਦੀ ਨਿਗਾਹ ਰੱਖਣ ਵੀ ਗਰਮੀ ਬਹੁਤ ਆ, ਤਾਇਆ ਗਰਮ ਬਹੁਤ ਹੁੰਦਾ ਛੇਤੀ।
ਹਾਂ ਭਾਈ। ਹਾਂ, ਮੇਰੇ ਵੱਲ ਕਹਿੰਦਾ। ਨਹੀਂ ਨਹੀਂ, ਮੈਂ ਤਾਂ ਨਹੀਂ ਗਰਮ ਹੋਇਆ ਕਹਿੰਦਾ ਵੀ ਕਦੇ ਗਰਮ। ਮਖੌਲ ਮਖੌਲ ਜੋ ਕੋ ਮਰਜ਼ੀ ਕਰ ਲਵਾਂ ਤੈਨੂੰ ਬਹੁਤ ਕਹਿ ਸਕਦਾ, ਮੇਰਾ ਹੱਕ
ਇਹ ਕਿੱਥੇ ਗਰਮ ਹੁੰਦਾ, ਇਹ ਨਹੀਂ ਗਰਮ ਹੁੰਦਾ ਜਮਾਂ ਹੀ।
ਮੈਂ ਕਦੇ ਨਹੀਂ ਦੇਖੇ ਗਰਮ।
ਨਹੀਂ? ਨਹੀਂ ਨਹੀਂ, ਮੇਰਾ ਹੱਕ ਤਾਂ ਬਣਦਾ ਤੈਨੂੰ ਕਹਿਣੇ ਨੂੰ।
ਨਾ ਤੇਰੇ ਵੱਲੋਂ ਨਹੀਂ ਊਂ ਆਦਾ ਮੈਂ, ਉਹ ਥੋੜਾ ਰੋਕਦਾ ਮੈਂ, ਇਹਦੇ ਪਰ ਥੋੜਾ ਕਹਿੰਦਾ, ਉਹ ਕਹਿੰਦਾ ਵੀ ਗਰਮ ਹੋਣ ਤੇ।
ਹਾਂ, ਗਰਮ ਦਾ ਉਹ ਗੱਲ ਆ। ਗਰਮ ਘਰ ਦੇ ਕਰ ਦਿੰਦੇ ਸਾਲੇ, ਕਦੇ ਕੁਛ ਦੱਸ ਦਿੰਦੇ, ਕਦੇ ਕੁਛ ਦੱਸ ਦਿੰਦੇ।
ਲੈ ਦੱਸ, ਹਲੇ ਇਹਨੇ ਇਹ ਤਾਂ ਮਿਸਤਰੀ ਅੱਜ ਪਹਿਲਾ ਦਿਨ ਆ ਤੁਹਾਡਾ, ਇਹ ਪਹਿਲੇ ਦਿਨ ਹੀ ਗਰਮ ਹੋ ਗਿਆ।
ਸਦਾਈ ਦਾ ਬਣਾਤਾ ਪਹਿਲੇ ਦਿਨ ਦੇ ਸਾਲ ਤੇ ਕਿ
ਧੰਨ ਦਾ ਮੈਂ ਮੇਰੇ ਕੋਲ ਦੇ ਲੈ, ਦੋ ਮਹੀਨੇ ਤੋਂ ਉੱਪਰ ਮਿਸਤਰੀ ਰਹੇ, ਇੱਕ ਮਹੀਨੇ ਤੋਂ ਉੱਪਰ ਢੇੜਨੇ ਵਾਲੇ ਰਹੇ।
ਬਾਹਰ ਉਹ ਆਏ ਆ।
ਹੌਲੀ ਸ਼ਾਂਤੀ ਕਾ ਚੱਲੀ ਜਾਈਦਾ, ਕੋਈ ਨਹੀਂ ਕਦੀ ਦਿਹਾੜੀ ਵੱਧ ਲੱਗ ਜੂ।
ਨਾ ਹੁਣ ਚੱਲਦਾ ਰਹਾ ਸ਼ਾਂਤੀ ਨਾਲ।
ਤੇਰੇ ਸਮਾਂ ਠੇਕੇ ਵਾਲਾ ਕੰਮ ਆ, ਤੈਨੂੰ ਕਾਹਦੀ ਟੈਨਸ਼ਨ ਆ?
ਆਹ ਟੈਨਸ਼ਨ ਤਾਂ ਹੈ ਨਹੀਂ।
ਉਹ ਤਾਂ ਦਿਹਾੜੀ ਵਾਲੇ ਹੁੰਦਾ ਵੀ ਦਿਹਾੜੀ ਗਲ ਪੈ ਰਹੀ ਆ।
ਉਹ ਕਸਣ ਲੱਗਿਆ ਸਾਲਾ, ਉਹ ਇਹਦੇ ਵਿੱਚ ਨੂੰ ਵੜ ਗਿਆ ਸਾਲਾ ਭੇਜਦਾ ਭੈਣ ਜੋ ਗੁੱਸਾ ਤਾਂ ਆ ਜਾਂਦਾ ਜੇ ਗਾਂ ਕੋਈ ਆ ਕੇ ਛੇੜ ਦੇਵੇ।
ਪੇਜਗਸ ਲੈ।
ਇਹ ਤਾਂ ਹੈ ਹੀ।
ਹਾਂ, ਫਿਰ ਗੁੱਸਾ ਤਾਂ ਆਉਂਦਾ ਜੇ ਬੰਦੇ ਦੇ ਉੱਤੇ ਸੱਟ ਵੱਜੀ ਵੀ, ਉੱਧਰ ਆ ਕੇ ਛੇੜ ਦੇਵੇ।
ਅਹ, ਅਹ, ਅੱਛਾ ਵੀ ਗੁੱਸਾ ਕਰਦੇ ਆ ਵੀਰੇ, ਕੱਢਣਾ ਲੜਕੇ ਜਾਂ ਚਲਾ ਦੇ ਪਾਈਪ ਜਾਂ ਤਾਂ ਨਹੀਂ ਮੋਟਰ ਚਲਾਇਆ ਹੈ।
ਐ ਜਾ ਤੱਕ ਬਟਨ ਦਬਾ ਬਸ, ਬਟਨ ਹੀ ਦਬਾ।
ਹਾਂ, ਇੱਟਾਂ ਗਿੱਲੀਆਂ ਮਾਰਦੇ ਆ, ਉਹ ਪਰਲੀਆਂ ਵੀ ਧੋ ਦੇ ਜਿਹੜੀਆਂ ਹੈਗੀਆਂ।
ਭੋਲਾ ਚੰਗੀ ਤਾਂ ਮਾਰ ਦੇ ਪਾਣੀ।
ਚੱਲ ਨਿਬੜ ਗਿਆ ਹੁਣ ਇਹਨਾਂ ਦਾ ਵੀ,
ਹਵਾ ਵੀ ਸਾਰੀ ਠੰਡੀ ਚੱਲ ਵੀ। ਮੈਂ ਕਹਿੰਦਾ ਐ ਉਹ ਮਿਸਤਰੀ, ਤੁਸੀਂ ਰਾਤ ਨੂੰ ਆਏ ਕਰੋ, ਸਵੇਰੇ ਨੂੰ ਆਪਣਾ ਆਰਾਮ ਕਰੇ ਕਰੋ।
ਹੁਣ ਹਵਾ ਠੰਡੀ ਚੱਲ ਪਈ ਸ਼ਾਮ ਨੂੰ, ਹਵਾ ਠੰਡੀ ਚੱਲ ਪਈ ਹੁਣ ਦੇਖ ਲੈ।
ਹਵਾ ਇਹ ਚੱਲ ਪਈ, ਦੇਖ ਲੈ।
ਬਾਲਾ ਲਾ ਲੈਣਾ ਬਾਈ ਨੇ।
ਬੱਲਬ ਦੇ ਇਹਨੇ ਤਿਆਰ ਲਾ ਦੇਣੇ, ਤੂੰ ਆਰਡਰ ਤਾਂ ਕਰ।
ਬੱਲਬ ਦਾ ਕੋਲੇ ਹੈ।